ਇਹ ਬਾਈ ਗੱਡੀ ਵਾਲੇ ਦਾ ਕਸੂਰ ਦੱਸੋ ਕਿਆ? ਆ ਦੇ, ਓ ਇੱਧਰ ਆ।
ਉਹ ਚੱਕਾ ਸਾਈਕਲ।
ਦੇਖ ਬਾਈ, ਦਾਰੂ ਪੀਤੀ ਹੋਈ ਆ ਰੱਜ ਕੇ, ਸਾਈਕਲ ਤੇ ਆ ਗੱਡੀ ਦੇ ਥੱਲੇ ਲਿਆ ਕੇ ਮਾਰਿਆ। ਇਹ ਵੀ ਦੱਸੋ ਇਹਦਾ ਕੀ ਇਲਾਜ ਕਰੀਏ? ਗੱਡੀ ਵਾਲੇ ਨੂੰ 10 ਸਾਲ ਦੀ ਸਜ਼ਾ ਔਰ 7 ਲੱਖ ਰੁਪਇਆ ਡੰਡ ਦੋ। ਗੱਡੀ ਖੜੀ ਸਾਈਡ 'ਚ, ਬਿਲਕੁਲ ਪਿੰਡ ਵਾਲੀ ਗਲੀ 'ਚ, ਕੋਈ ਦਿੱਕਤ ਨਹੀਂ। ਇਹ ਲੇਕਿਨ ਦੇਖੋ ਬਈ, ਇਹ ਵੀ ਜੇ ਦੱਸੋ, ਕਿਹਦਾ ਕਸੂਰ ਕੱਢੋਗੇ ਤੁਸੀਂ?
ਬਣਾ ਰਿਹਾ।
ਆਹ ਬੰਦੇ ਦੇ ਹਾਲਾਤ ਦੇਖੋ, ਇਹਦੀ ਮਦਦ ਕਰਨ ਨੂੰ ਵੀ ਜੀ ਨਹੀਂ ਕਰਦਾ ਵੀ ਇਹਨੂੰ ਚੱਕ ਲਈਏ।
ਖਿੱਚ, ਖਿੱਚ, ਖਿੱਚ।
ਆਹ ਦੇਖੋ ਬਾਈ, ਘੱਟ ਪੀ ਲੈਂਦਾ, ਘੱਟ ਪੀ ਲੈਂਦਾ।
ਤੂੰ ਫੋਟੋ ਖਿੱਚ ਮੇਰੀ।
ਮੈਂ ਫੋਟੋ ਤੇਰੀ ਕਾਹਨੂੰ ਖਿੱਚੂਗਾ? ਮੰਨੇ ਕਹਿ ਲੈਣਾ, ਜੇ ਤੂੰ ਗੱਡੀ ਦੇ ਟਾਇਰ ਕੇ ਥੱਲੇ ਆ ਜਾਂਦਾ।
ਤੂੰ
ਤੇ ਨਹੀਂ, ਜੇ ਥੱਲੇ ਟਾਇਰਾਂ ਕੇ ਤੂੰ ਆ ਜਾਂਦਾ, ਫਿਰ ਕਿਹਦਾ ਕਸੂਰ ਨਿਕਲਦਾ?
ਭੈਣ ਦਾ ਲੋੜਾ, ਤੇਰਾ ਟਰਾਲਾ ਚੱਲ ਰਿਹਾ ਤੇਰਾ?
ਚੱਲ ਰਿਹਾ ਨਹੀਂ, ਤੂੰ ਲੱਗਿਆ ਤਾਂ ਗੱਡੀ ਜਾ ਕੇ ਖੜੀ 'ਚ, ਸਾਈਡ 'ਚ।
ਖੜੀ ਦਾ ਵੀ ਕੀ ਮਤਲਬ ਹੈ? ਤੇਰਾ ਟਰਾਲਾ ਰੋਡ ਤੇ ਚੱਲ ਰਿਹਾ ਤੇਰਾ?
ਨਹੀਂ, ਜੇ ਤੇਰੇ ਸਿਰ ਲੱਗ ਜਾਂਦਾ ਹੁਣ ਇਹਦੇ ਟਰਾਲੇ ਨਾਲ।
ਕੀ ਮਤਲਬ ਹੈ ਯਾਰ?
ਤੂੰ ਵੱਜੇ ਤਾਂ ਟਾਇਰਾਂ ਨਾਲ ਆ।
ਉਹ ਜਾਣ ਦੇ ਯਾਰ, ਇਹਨੂੰ ਜਾਣ ਦੇ।
ਤੇਰਾ ਰੋਡ ਤੇ ਚੱਲ ਰਿਹਾ ਯਾਰ।
ਜਾ, ਜਾ, ਜਾ।
ਇਹ ਤੂੰ ਰੋਡ ਤੇ ਨਹੀਂ ਜਾਊਗਾ, ਰੋਡ ਚੱਲ ਰਿਹਾ, ਹੁਣ ਰੋਡ ਤੇ ਚੜ੍ਹ ਜਾਣਾ ਤੈਂ।
ਜਿਹੜਾ ਕੰਮ ਕਰ ਰਿਹਾ ਨਾ ਮੈਂ ਵੀ।
ਖਿੱਚ, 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 ਖਿੱਚ।
ਹੁਣ ਆਹ ਰੋਡ ਅੱਗੇ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਆਹ ਰੋਡ ਅੱਗੇ, ਇਹ ਦੇ। ਆਹ ਦੇਖੋ, ਆਹ ਅੱਗੇ ਰੋਡ ਆ ਬਾਈ, ਦਾਰੂ ਪੀਤੀ ਹੋਈ ਆ ਬੰਦੇ ਨੂੰ ਅਰ ਸਿਰ ਹੁੰਦਾ ਫਿਰਦਾ। ਆਹ ਦੇਖੋ ਤੁਸੀਂ, ਆਹ ਮੋਦੀ ਦੇ ਕੀ ਆ, ਕੀ ਕੰਮ ਹੋ ਰਿਹਾ, ਦੇਖ। ਆਹ ਦੇਖ ਕੀ ਲੱਛਣ ਆ। ਆਹ ਇੱਥੇ ਹਾਈਵੇ ਰੋਡ ਚੱਲਦਾ, ਜੇ ਕਿਸੇ ਦੇ ਅੱਗੇ ਗਿਰ ਗਿਆ ਬੰਦਾ, ਮਰ ਗਿਆ, ਤਾਂ ਉਹਨੂੰ ਤੁਸੀਂ ਸਜ਼ਾ ਦੇ ਦਿਓ 10 ਸਾਲ ਦੀ। ਇਹਦਾ ਕੋਈ ਕਸੂਰ ਨਹੀਂ, 7 ਲੱਖ ਰੁਪਇਆ ਭਰੂਗਾ ਉਹ। ਆਹ ਗੱਡੀ ਦੇਖੋ ਸਾਈਡ 'ਚ ਖੜੀ ਆ।